ਲਓ ਜੀ ਦੋਸਤੋ, ਅੱਜ ਤੁਹਾਨੂੰ ਦੱਸਣ ਲੱਗੇ ਆਂ ਗੁੜ ਦੀ ਮੇਕਿੰਗ ਕਿਵੇਂ ਹੁੰਦੀ ਹੈ। ਸਭ ਤੋਂ ਪਹਿਲਾਂ ਗੰਨਾ ਲਾਇਆ ਜਾਂਦਾ ਤੇ ਫਿਰ ਜਿਹੜਾ ਜੂਸ ਆ, ਉਹਨੂੰ ਸਟੋਰ ਕਰ ਲਿਆ ਜਾਂਦਾ। ਤੇ ਆਹ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਸ ਭੱਠੀ 'ਚ ਜਿਹੜਾ ਜੂਸ ਨੂੰ ਗਰਮ ਕੀਤਾ ਜਾਂਦਾ ਤੇ ਜਿਹੜੀ ਉਹਦੇ ਵਿੱਚ ਮੈਲ ਹੁੰਦੀ ਆ, ਉਹਨੂੰ ਬਾਹਰ ਕੱਢਿਆ ਜਾਂਦਾ। ਤੁਸੀਂ ਦੇਖ ਸਕਦੇ ਹੋ, ਜਦੋਂ ਉਹ ਮੈਲ ਨਿੱਤਰ ਜਾਂਦੀ ਹੈ, ਉਸ ਤੋਂ ਬਾਅਦ ਇਹ ਅਗਲੇ ਪੋਰਸ਼ਨ 'ਚ ਜਿਹੜਾ ਇਹਨੂੰ ਕੱਢਿਆ ਜਾਂਦਾ, ਦੇਖ ਲਓ ਤੁਸੀਂ। ਤੇ ਇੱਥੇ ਜਿਹੜਾ ਇਹਦੇ ਵਿੱਚ ਭਿੰਡੀ ਦਾ ਪਾਣੀ ਪਾ ਕੇ ਇਹਨੂੰ ਨਿਤਾਰਿਆ ਜਾਂਦਾ। ਫੇਰ ਜਿਹੜਾ ਇਹਨੂੰ ਅੱਗੇ ਤੀਜੇ ਟੱਬ 'ਚ ਲੱਦਿਆ ਜਾਂਦਾ, ਜਿੱਥੇ ਕਿ ਇਹ ਗੁੜ ਦੀ ਸ਼ੇਪ ਲੈਣ ਲਈ ਤਿਆਰ ਹੁੰਦਾ ਤੇ ਇਹਨੂੰ ਪਕਾਇਆ ਜਾਂਦਾ ਪੂਰਾ। ਤੇ ਫੇਰ ਜਿਹੜਾ ਇਹ ਗੁੜ ਤੁਸੀਂ ਦੇਖ ਸਕਦੇ ਹੋ, ਅੱਗੇ ਗੁੜ ਬਣਨ ਦੇ ਲਈ ਕੱਢਿਆ ਜਾਂਦਾ। ਫੇਰ ਜਿਹੜਾ ਇਹ ਗੁੜ ਬਣਾਇਆ ਜਾਂਦਾ।